ਮੈਂ ਅੱਜ ਫਰੀ ਨਹੀਂ, ਮੈਂ Darbar Sahib ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਗੁਣ ਕੌਰ ਹੈ।
ਹਾਂਜੀ, ਅੱਜ ਆਤਿਸ਼ਬਾਜ਼ੀ ਹੋਈ ਹੈ ਵਿਸਾਖੀ ਦੇ ਮੌਕੇ, ਖਾਲਸਾ ਸਾਜਨ ਦਿਵਸ ਮਨਾਇਆ ਗਿਆ ਹਰਿਮੰਦਰ ਸਾਹਿਬ।
ਅੱਜ ਆਤਿਸ਼ਬਾਜ਼ੀ ਹੋਈ Darbar Sahib ਵਿਖੇ ਤੇ ਮੈਨੂੰ ਮਨ ਨੂੰ ਇੰਨਾ ਸਕੂਨ ਮਿਲਿਆ, ਬਹੁਤ ਵਧੀਆ ਲੱਗਾ ਤੇ ਇੱਥੇ ਦੀਪਮਾਲਾ ਵੀ ਹੋਈ, ਬਹੁਤ ਵਧੀਆ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇੱਥੇ?
ਬਹੁਤ ਵਧੀਆ, ਬਾਕੀ ਮਨ ਨੂੰ ਸ਼ਾਂਤੀ ਮਿਲਦੀ ਹੈ, ਬੜਾ ਆਨੰਦ ਆਉਂਦਾ ਇੱਥੇ ਆ ਕੇ।
ਅੱਜ ਦਿਨ ਖਾਸ ਕੀ ਹੈ, ਕਾਹਦੇ ਵਾਸਤੇ ਮਨਾਇਆ ਜਾ ਰਿਹਾ ਹੈ?
ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦੇ ਦਿਨ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਆਪ ਜੀ ਨੇ ਵੀ ਅੰਮ੍ਰਿਤ ਛਕਿਆ। ਆਪ ਜੀ ਨੇ ਅੰਮ੍ਰਿਤ ਛਕਿਆ।
ਅੱਜ ਦਿਨ ਜਿਹੜੇ ਬੱਚਿਆਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ।
ਹਾਂਜੀ, ਸ- ਸੰਗਤ ਜੀ, ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਛ ਅੰਮ੍ਰਿਤ ਛਕ ਕੇ ਗੁਰੂ ਜੀ ਦੇ ਸਿੰਘ ਬਣਨਾ ਚਾਹੀਦਾ ਹੈ।
ਠੀਕ ਹੈ।
ਮੇਰਾ ਨਾਮ ਅਨਮੋਲ ਹੈ ਜੀ।
ਕਿੱਥੋਂ ਆਏ ਹੋ?
ਆਪਾਂ ਆਸਟ੍ਰੇਲੀਆ ਤੋਂ ਆਏ ਹੋਏ ਹਾਂ ਜੀ ਤੇ ਅੱਜ ਬਹੁਤ ਵਧੀਆ ਲੱਗਿਆ ਜੀ ਔਨ Darbar Sahib ਤੇ ਹੀ, ਕਿਉਂਕਿ ਅੱਜ ਪਹਿਲੀ ਵਾਰੀ ਮੈਂ ਵਿਸਾਖੀ ਐਕਸਪੀਰੀਅੰਸ ਕੀਤਾ ਜੀ ਤੇ ਨਾਲ ਨਾਲ ਚਲੋ ਫਾਇਰਵਰਕ ਸਾਰਾ ਕੁਛ ਦੇਖਿਆ ਜੀ ਤੇ ਇੱਕ ਹਿਸਾਬ ਨਾਲ ਮੇਰੀ ਰੀਝ ਸੀਗੀ ਵਿਸਾਖੀ ਦੇਖਣ ਨੂੰ Darbar Sahib. ਚਲੋ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਵੀ ਦੇਖ ਲਈ। ਤੇ ਹਮੇਸ਼ਾ ਆਪਾਂ ਬਾਣੀ ਨਾਲ ਜੁੜੇ ਰਹੋ ਜੀ ਤੇ ਹਮੇਸ਼ਾ ਆਪਣੇ ਸਾਰੇ ਪਰਿਵਾਰ, ਘਰ ਪਰਿਵਾਰ, ਜਵਾਕਾਂ ਨੂੰ, ਐਲਡਰਸ ਨੂੰ, ਜਿੰਨੇ ਵੀ ਆ ਹਰ ਇੱਕ ਦੁਨੀਆ ਨੂੰ ਦੱਸੋ ਆਪਣਾ ਹੀ ਗੋਲਡਨ ਟੈਂਪਲ ਕਿੱਦਾਂ ਹੀ ਤੇ ਵਿਸਾਖੀ ਵੇਲੇ ਕੀ ਹੁੰਦਾ ਜੀ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ
ਮੇਰਾ ਨਾਮ ਜੀ ਤਲਵਿੰਦਰ ਸਿੰਘ ਰੰਧਾਵਾ ਹੈ।
ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਆਤਿਸ਼ਬਾਜ਼ੀ ਹੋਈ।
ਦੇਖੋ ਜੀ, ਖਾਲਸਾ ਸਾਜਨਾ ਦਿਵਸ ਇੱਕ ਵੱਖਰਾ ਪਹਿਲੂ ਹੈ ਤੇ ਆਤਿਸ਼ਬਾਜ਼ੀ ਹੋਣੀ ਇੱਕ ਵੱਖਰਾ ਪਹਿਲੂ ਹੈ। ਆਤਿਸ਼ਬਾਜ਼ੀ ਹੋਣੀ ਸਾਡੇ ਕੁਝ ਪਲ ਵਾਸਤੇ ਮਨ ਦੀ ਇੱਕ ਸੰਤੁਸ਼ਟੀ ਆ ਕਿ ਅਸੀਂ ਆਤਿਸ਼ਬਾਜ਼ੀ ਮਨਾ ਲਈ। ਸਹੀ ਮਾਇਨਾਂ 'ਚ ਆਤਿਸ਼ਬਾਜ਼ੀ ਉਹਨੂੰ ਮੰਨਦੇ ਹਾਂ ਜਦੋਂ ਮਨ ਸਾਡਾ ਸੰਤੁਸ਼ਟ ਹੁੰਦਾ। ਜਿਸ ਪਰਪਸ ਵਾਸਤੇ ਗੁਰੂ ਮਹਾਰਾਜ ਨੇ ਖਾਲਸਾ ਸਾਜਿਆ ਸੀ, ਅੱਜ ਅਸੀਂ ਵਿੱਚ ਮੈਂ ਵੀ ਹਾਂ, ਅਸੀਂ ਉਸ ਮਕਸਦ ਤੋਂ ਭਟਕ ਚੁੱਕੇ ਹਾਂ, ਸਾਡੀ ਜਵਾਨੀ ਭਟਕ ਚੁੱਕੀ ਹੈ। ਗੁਰੂ ਮਹਾਰਾਜ ਨੇ ਸਾਨੂੰ ਇੱਕ ਅਕਾਲ ਦੇ ਅਧੀਨ ਕਰਾ ਕਰਕੇ ਤੇ ਫੌਜ ਸਾਜੀ ਸੀ ਕਿ ਜਿਹੜੀ ਫੌਜ ਦੱਬੇ ਕੁਚਲੇ ਲੋਕਾਂ ਦੀ ਰਾਖੀ ਕਰੇ, ਗਊ ਗਰੀਬ ਦੀ ਰੱਖਿਆ ਕਰੇ। ਉਹ ਜਿਹੜੀ ਫੌਜ ਦਾ ਜਿਹੜੇ ਅਸੂਲ ਸੀ, ਉਹ ਉਹਨਾਂ ਥਾਵਾਂ ਤੋਂ ਅੱਜ ਅਸੀਂ ਵੀ ਵਿੱਚੋਂ ਹੀ ਹਾਂ, ਅਸੀਂ ਵੀ ਭਟਕੇ ਹੋਏ ਹਾਂ। ਕੁਝ ਚੀਜ਼ਾਂ ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਚੀਜ਼ਾਂ ਸਾਂਭੀਆਂ ਹੋਈਆਂ ਨੇ, ਪਰ ਅੱਜ ਹਾਲਾਤ ਐਸੇ ਬਣ ਚੁੱਕੇ ਆ ਕਿ ਜੋ ਵੇਖਣ ਰਹੇ ਆ ਅੱਜ ਦੇ ਸਮੇਂ ਨੂੰ, ਉਹਦੇ ਮੁਤਾਬਕ ਸਾਡਾ ਯੂਥ ਵੀ ਭਟਕਿਆ ਫਿਰਦਾ, ਸਾਡੀ ਸਿਆਸਤ ਭ- ਭਟਕੀ ਫਿਰਦੀ ਹੈ। ਸਾਡੀ ਸਿਆਸਤ ਜਿਹੜੀ ਆ ਉਹ ਰਾਹ ਤੋਂ ਭਟਕੀ ਹੋਈ ਹੈ। ਮੈਂ ਕਲੀਅਰ ਕੱਟ ਕਵਾਂਗਾ ਕਿਉਂਕਿ ਮੈਂ ਕਿਸੇ ਕੋਲ ਲੈਣਾ ਦੇਣਾ ਨਹੀਂ। ਰਾਹੋਂ ਕੁਰਾਹੇ ਪਏ ਆ। ਇਹ ਭਵਿੱਖ ਜਿਹੜਾ ਹੈ ਪੰਜਾਬ ਦਾ, ਸਾਡੇ ਯੂਥ ਵਾਸਤੇ ਵੀ ਧੁੰਦਲਾ, ਸਾਡੇ ਸਿੱਖੀ ਵਾਸਤੇ ਵੀ ਧੁੰਦਲਾ ਹੈ। ਡੇਰਾਵਾਦ ਦਾ ਬੜਾਵਾ ਹੋ ਰਿਹਾ, ਨਸ਼ਿਆਂ ਦਾ ਪ੍ਰਕੋਪ ਬਹੁਤ ਵ- ਵੱਧ ਰਿਹਾ। ਜੇ ਅਸੀਂ ਇਹਨੂੰ ਠੱਲ ਨਾ ਪਾਈ, ਸਾਡੇ ਯੂਥ ਜਿਹੜਾ ਨੌਜਵਾਨੀ ਉਹ ਸਿੱਖੀ ਸਰੂਪ ਚ ਨਾ ਆਇਆ, ਤੇ ਇਹ ਜਿਹੜੀਆਂ ਵਿਸਾਖੀਆਂ ਮਨਾਈਆਂ ਇਹ ਸਾਰੀਆਂ ਵਿਅਰਥ ਹੈਗੀਆਂ। ਇਹ ਮੇਲੇ ਨੇ, ਰੌਣਕ ਮੇਲੇ ਨੇ, ਰੌਣਕ ਮੇਲੇ ਵੇਖਣ ਡਈ ਆ ਦੁਨੀਆ, ਵੇਖੀ ਜਾਣ ਡਈ। ਹਕੀਕਤ 'ਚ ਰੌਣਕ ਮੇਲਾ ਨਹੀਂ ਹੁੰਦਾ। ਜੋ ਗੁਰੂ ਮਹਾਰਾਜ ਦੀ ਸੋਚ ਸੀ, ਦੱਬਲੇ ਕੁਚਲੇ ਲੋਕਾਂ ਨੂੰ ਚੁੱਕ ਕੇ ਉੱਪਰ ਲਿਆਉਣਾ, ਜਿਨ੍ਹਾਂ ਨੂੰ ਮਨਾਹੀ ਕੀਤੀ ਕਿ ਉਹ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ, ਕੋਈ ਨਗਾਰਾ ਨਹੀਂ ਰੱਖ ਸਕਦਾ, ਉਹਨਾਂ ਨੂੰ ਉਹ ਚੀਜ਼ਾਂ ਤਾਜ ਬਖਸ਼ੇ ਸੀ ਤੇ ਤੁਸੀਂ ਮੇਰੀ ਫੌਜ 'ਚ ਭਰਤੀ ਹੋਗੇ ਤੇ ਤੁਹਾਨੂੰ ਖੁੱਲ੍ਹ ਹੈ, ਆਜ਼ਾਦੀ ਹੈ। ਹਕੀਕਤ ਦੇ ਵਿੱਚ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ ਦੱਬੇ ਕੁਚਲੇ ਲੋਕਾਂ ਨੂੰ। ਅਸੀਂ ਉੱਥੋਂ ਭਟਕੇ ਹੋਏ ਹਾਂ। ਜਿਨ੍ਹਾਂ ਨੇ ਸਾਨੂੰ ਰਾਹ ਪਾਉਣਾ ਉਹ ਖੁਦ ਭਟਕੇ ਹੋਏ ਨੇ। ਕਿਹਦੇ ਅੱਗੇ ਜਾ ਕੇ ਰੋਣਾ ਰੋਵਾਂਗੇ? ਇਹ ਰਾਜਨੀਤਿਕ ਗੱਲਾਂ ਹੈਗੀਆਂ ਨੇ, ਜਿੱਥੇ ਖਲੋਤੇ ਉੱਥੇ ਸੋਭਾ ਨਹੀਂ ਦਿੰਦੀਆਂ। ਹਾਲਾਤ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਢਿੱਡੋਂ ਰੋਂਦੇ ਆ ਕਿ ਸਾਡੇ ਕੌਮੀ ਜਿਹੜੇ ਪਹਿਰੇਦਾਰ ਸੀ, ਜਿਨ੍ਹਾਂ ਕੌਮ ਦੀ ਰਹਿਨੁਮਾਈ ਰਹਿਨੁਮਾਈ ਕਰਨੀ ਸੀ, ਉਹੀ ਰਾਵਾਂ ਤੋਂ ਭਟਕ ਗਏ ਨੇ। ਜੇ ਕੋਈ ਉਹਨੂੰ ਬੋਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਦਬਾ ਦਿੱਤਾ ਜਾਂਦਾ। ਅਸੀਂ ਕਿੱਧਰ ਜਾ ਰਹੇ? ਸਾਡੀ ਲੀਡਰਸ਼ਿਪ ਕਿੱਧਰ ਜਾ ਰਹੀ ਹੈ? ਸਭ ਤੋਂ ਵੱਡਾ ਸਾਡੀ ਲੀਡਰਸ਼ਿਪ ਦਾ ਦੋਸ਼, ਗੁਰੂ ਘਰਾਂ ਦੇ ਪਹਿਰੇਦਾਰਾਂ ਦਾ ਦੋਸ਼, ਜਿਨ੍ਹਾਂ ਨੇ ਸਾਨੂੰ ਰਾਹੇ ਨਹੀਂ ਪਾਇਆ।
ਸ਼ਹੀਦੀਆਂ ਦੇ ਕੇ ਸਿੱਖੀ ਮਿਲੀ ਹੈ, ਪਰ ਨੌਜਵਾਨ ਜਿਹੜੇ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਕੀ?
ਦੇਖੋ ਜੀ, ਸ਼ਹੀਦੀਆਂ ਦੇਣ ਵਾਸਤੇ ਸ਼ਹੀਦੀਆਂ ਜਿਨ੍ਹਾਂ ਨੇ ਦਿੱਤੀਆਂ, ਉਹਨਾਂ ਸਾਡੇ ਉਜਲੇ ਭਵਿੱਖ ਵਾਸਤੇ ਸ਼ਹੀਦੀਆਂ ਦਿੱਤੀਆਂ ਸੀ। ਅੱਜ ਪਤਾ ਨਹੀਂ ਹਜ਼ਾਰਾਂ ਨਹੀਂ ਕਰੋੜਾਂ ਹੀ ਲੋਕ ਨੇ ਜਿਹੜੇ ਸਾਡੇ ਇਤਿਹਾਸ ਚੋਂ ਅਲੋਪ ਹੋ ਚੁੱਕੇ ਨੇ ਨਾਮ, ਜਿਹੜੇ ਸ਼ਹੀਦੀਆਂ ਦੇ ਗਏ। ਉਹਨਾਂ ਸਾਡੇ ਚੰਗੇ ਭਵਿੱਖ ਵਾਸਤੇ ਸ਼ਹੀਦੀਆਂ ਦਿੱਤੀਆਂ। ਅਸੀਂ ਕੀ ਕਰ ਰਹੇ ਹਾਂ ਅੱਜ ਦੇ ਅਜੋਕੇ ਹਾਲਾਤਾਂ ਦੇ ਵਿੱਚ ਵੀ? ਜਿਨ੍ਹਾਂ ਹੁਣ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ? ਕੌਣ ਸਾਰ ਲਏਗਾ? ਉਹ ਸੋਚ ਬਣ ਜਾਂਦੀ ਹੈ। ਇੱਕ ਪਰਿਵਾਰ ਇਮੋਸ਼ਨਲ ਹੋ ਕੇ ਸ਼ਹੀਦੀ ਵਾਲੇ ਪਾਸੇ ਤੁਰਦਾ, ਆਜ਼ਾਦੀ ਵਾਲੇ ਪਾਸੇ ਤੁਰਦਾ, ਦੂਸਰਾ ਕਹਿੰਦਾ ਇਹ ਗਦਾਰ, ਉਹਨੂੰ ਗਦਾਰ ਦਾ ਖਿਤਾਬ ਦਿੱਤਾ ਜਾਂਦਾ। ਉਹੀ ਹਾਲਾਤ ਬਣੇ ਨੇ। ਆਹ ਸਾਡੇ ਬੰਦੀ ਸਿੰਘ ਜਿਹੜੇ ਨੇ, ਜੇ ਸਾਡੀ ਲੀਡਰਸ਼ਿਪ ਚੰਗੀ ਹੁੰਦੀ ਤਾਂ ਕੀ ਸਾਡੇ ਬੰਦੀ ਸਿੰਘ ਅੰਦਰ ਰਹਿ ਸਕਦੇ ਸੀ? ਜਿਨ੍ਹਾਂ ਨੇ ਰਾਜ ਭਾਗ ਭੋਗਿਆ, ਜਦੋਂ ਉਹਨਾਂ ਕੋਲ ਪਾਵਰ ਸੀ ਉਦੋਂ ਗੱਲ ਨਹੀਂ ਕੀਤੀ। ਉਹ ਸਿਆਣਿਆਂ ਦੀ ਕਹਾਵਤ ਆ, ਮੈਂ ਹੁਣ ਨਾ ਹੀ ਕਵਾਂ ਤੇ ਚੰਗੀ ਆ, ਕਾਲੇ ਆਵਲ ਤਾਲ। ਇਹ ਆਪਣੇ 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 ਮਫਾਦ ਵਾਸਤੇ ਸਾਰੇ ਰਾਜਨੀਤੀ ਕਰ ਰਹੇ। ਨਾ ਕਿਸੇ ਨੂੰ ਗੁਰੂ ਘਰ ਨਾਲ ਪਿਆਰ, ਨਾ ਕਿਸੇ ਨੂੰ ਸਾਡੀ ਜਮਾਤ ਨਾਲ ਪਿਆਰ ਹੈ, ਕਿਸੇ ਨੂੰ ਕਿਸੇ ਨਾਲ ਪਿਆਰ ਨਹੀਂ, ਆਪਣੇ ਆਪਣੇ ਡੱਬੇ ਵਿੱਚ।